ਤੇ ਅ- ਅੱਜ ਅਸੀਂ meeting ਰੱਖੀ ਹੈ ਜੀ ਘਰੇ। Meeting ਘਰਾਂ ਰੱਖੀ ਹੈ ਕਿਸੇ ਕਾਰਨ ਕਰਕੇ, ਸਪੈਸ਼ਲ ਕਾਰਨ ਕਰਕੇ। ਉਹ ਕਾਰਨ ਹੈਗਾ ਭਾਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵੀ ਵਧੀਆ ਠੀਕ ਠਾਕ ਆ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਅੱਜ ਆਪਾਂ ਫੇਰ ਉਹੀ ਕੰਜਰਾਂ ਬਾਰੇ ਗੱਲ ਕਰਦੇ ਆਂ ਕਿ ਜਿਨ੍ਹਾਂ ਦਾ ਰੋਜ਼-ਰੋਜ਼ ਕੰਜਰਖਾਨਾ ਨਵਾਂ ਚੱਲਦਾ। ਅੱਜ ਆਪਾਂ ਗੱਲ ਕਰਾਂਗੇ ਮੁੱਛਲ ਦੀ ਫੈਮਿਲੀ ਬਾਰੇ ਕਿ ਮੁੱਛਲ ਨੇ ਇੱਕ ਨਵਾਂ ਕੰਜਰਖਾਨਾ ਕੀਤਾ ਹੋਇਆ। ਕੰਜਰਖਾਨੇ ਤਾਂ ਇਹਨਾਂ ਦੇ ਚੱਲਦੇ ਹੀ ਆ, ਇਹਦੇ ਮੁੱਛਲ ਦੇ ਸਹੁਰਿਆਂ ਦੇ ਵੀ ਚੱਲਦੇ ਆ ਤੇ ਮੁੱਛਲ ਦੇ ਵੀ ਚੱਲਦੇ ਆ। ਪਹਿਲਾਂ ਤਾਂ ਜੈਸਮੀਨ ਦੇ ਕੁੜੀ ਹੋਈ ਆ, ਇਹਨਾਂ ਦੇ ਉਹ ਬਹੁਤ ਚੱਲੇ ਵੀ ਸਾਡੇ ਜੀ ਲੜਕੀ ਹੋ ਗਈ, ਐਂ ਹੋਇਆ, ਅਸੀਂ ਡੱਬੇ ਦਿੱਤੇ, ਅਸੀਂ ਫਲਾਨਾ ਦਿੱਤਾ। ਹਰਗੁਣ ਦੇ ਨਾਮ ਤੇ ਹੀ ਇਹਨਾਂ ਨੇ ਮੈਨੂੰ ਲੱਗਦਾ ਕਾਫੀ ਵਲੌਗ ਛੱਡਤੇ। ਕੁੜੀਆਂ ਨੂੰ ਡੱਬੇ ਦਿੱਤੇ, ਉਹ ਵੀ ਹਰਗੁਣ ਦੇ ਨਾਮ ਤੇ ਦਿੱਤੇ। ਬਾ ਵਲੌਗ ਛੱਡੀ ਗਏ। ਇਹਨਾਂ ਨੂੰ ਇੱਕ ਚਾਹੀਦਾ ਬਹਾਨਾ। ਇਹ ਕੰਜਰ ਬੰਦੇ, ਇਹਨਾਂ ਨੂੰ ਕੋਈ ਕੰਮਕਾਰ ਹੋਰ ਹੈ ਨਹੀਂਗਾ, ਇਹਨਾਂ ਕੋਲੇ ਬਸ ਇੱਕ ਇਹੀ ਕੰਮ ਆ। ਉਹ ਛੱਡੇ, ਉਦੋਂ ਬਾਅਦ ਦੁਸਹਿਰਾ ਆ ਗਿਆ, ਦੁਸਹਿਰੇ ਦੇ ਛੱਡੇ। ਦੁਸਹਿਰੇ ਤੋਂ ਬਾਅਦ ਝੱਖਰੀਆਂ ਝੁੱਖਰੀਆਂ ਆ ਗਈਆਂ, ਆਪਾਂ ਨੂੰ ਤਾਂ ਪਤਾ ਨਹੀਂ, ਕਿਉਂਕਿ ਇਹਨਾਂ ਨੇ ਕੰਜਰਖਾਨੇ ਕਰਨੇ ਆ, ਆਪਣੇ ਲੋਕ ਕਿਹੜਾ ਕਰਦੇ ਆ। ਨਾ ਸਾਡੇ ਮਾਪਿਓ ਨੇ ਕੀਤੇ ਆ, ਨਾ ਅਸੀਂ ਕਰਦੇ ਆ, ਇਹੀ ਕੰਜਰਖਾਨੇ ਕਰਦੇ ਆ। ਉਦੋਂ ਬਾਅਦ ਇਹਨਾਂ ਦੀ ਦੀਵਾਲੀ ਆ ਗਈ। ਇਹ ਉਹ ਵੀ ਬੜੀ ਹੁੱਬ ਕੇ ਦੱਸਦਾ, ਕਹਿੰਦਾ ਆ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆ, ਅਸੀਂ ਜਿਹੜੀ ਇਸ ਵਾਰ ਦੀਵਾਲੀ ਨਹੀਂ ਮਨਾਈ, ਅਸੀਂ ਅਕੇ ਇੱਕ ਹੀ ਡੱਬਾ ਲਿਆਂਦਾ ਸੀ। ਉਹਦੇ ਵਿਚਲਾ ਕਾਰਨ ਕੀ ਸੀਗਾ? ਕਾਰਨ ਸੀ ਕਹਿੰਦਾ ਕਿ ਜੈਸਮੀਨ ਨੇ ਉਹ ਵੀ ਵਲੌਗ ਛੱਡਿਆ ਸੀ। ਇਹਦੇ ਨਾ ਡਾਂਗ ਫੇਰਨ ਵਾਲੀ ਆ ਜਿਹੜੇ ਹਿਸਾਬ ਨਾਲ ਇਹਦੇ ਲੱਛਣ। ਇੱਕ ਪਾਸੇ ਤਾਂ ਕਹੀ ਜਾਂਦਾ ਵੀ ਸਾਡੇ ਫੁੱਫੜ ਦੀ ਡੈਥ ਹੋ ਗਈ, ਇੱਕ ਪਾਸੇ ਇਹਨਾਂ ਨੇ ਵਲੌਗ ਛੱਡਤਾ। ਜੇ ਡੈਥ ਹੋਈ ਸੀ, ਉਹਦਾ ਕੰਟੈਂਟ ਬਣਾਉਣ ਦੀ ਕੀ ਲੋੜ ਸੀ? ਅੱਜ ਸਾਨੂੰ ਦੱਸਿਆ ਤੁਸੀਂ, ਉਹਦੇ ਦੱਸਿਆ, ਫਿਰ ਤੁਸੀਂ ਸੋਗ ਕਰ ਲੈਂਦੇ। ਜੇ ਨਾ ਦੱਸਦੇ ਫਿਰ ਕਿਹੜਾ ਲੋਕਾਂ ਨੂੰ ਘਾਟਾ ਪੈ ਜਾਣਾ ਸੀ ਤੁਹਾਡਾ ਵਲੌਗ ਨਾ ਦੇਖਦੇ ਤਾਂ। ਪਰ ਇਹਨਾਂ ਨੂੰ ਪੈਣਾ ਸੀ। ਇਹਨਾਂ ਨੇ ਉਹ ਵੀ ਵਲੌਗ ਬਣਾ ਕੇ ਛੱਡਤਾ ਵੀ ਸਾਡੇ ਡੈਥ ਹੋਈ ਹੈ। ਇਹ ਡੈਥ ਨੂੰ ਵੀ ਕੰਟੈਂਟ ਮੰਨਦੇ ਆ। ਇਹਨਾਂ ਲੋਕਾਂ ਨੇ ਜਮਾਂ ਸ਼ਰਮ ਲਾਤੀ ਆ, ਜਮਾਂ ਸ਼ਰਮ ਹਯਾ ਹੈ ਨਹੀਂ ਕਿ ਇਹਨਾਂ ਲੋਕਾਂ ਨੂੰ ਹਰ ਇੱਕ ਚੀਜ਼ ਦਾ ਕੰਟੈਂਟ ਬਣਾ ਲੈਂਦੇ। ਇਹਨਾਂ ਨੂੰ ਤਾਂ ਗੱਲ ਥਿਆ ਨਾ ਜਾਵੇ, ਇਹਨਾਂ ਨੇ ਤਾਂ ਕੈਮਰਾ ਚੱਕ ਕੇ ਉਦੋਂ ਹੀ ਵਲੌਗਿੰਗ ਕਰਕੇ ਪਾ ਦੇਣੀ ਆ। ਜਿਵੇਂ ਵਲੌਗ ਬਣਿਆ ਇਹਨਾਂ ਨੇ ਉਵੇਂ ਹੀ ਦੱਬ ਦੇਣਾ। ਕੋਈ ਇਹਨਾਂ ਨੇ ਇਹ ਨਹੀਂ ਦੇਖਣਾ ਅਸੀਂ ਕੀ ਬੋਲਿਆ ਕੀ ਨਹੀਂ। ਚਲੋ ਜੀ, ਉਹ ਤਾਂ ਜਿਹੜਾ ਕੋਈ ਹੋ ਗਿਆ ਸੋ ਹੋ ਗਿਆ, ਠੀਕ ਆ। ਇਹ ਕਹਿੰਦਾ ਵੀ ਦੀਵਾਲੀ ਤੇ ਅਸੀਂ ਦੀਵਾਲੀ ਨਹੀਂ ਮਨਾਈ ਆ ਕਿ ਇੱਕ ਹੀ ਡੱਬਾ ਲਿਆਂਦਾ ਸੀ, ਸਾਡੇ ਡੈਥ ਹੋ ਗਈ। ਚਲੋ ਡੈਥ ਇਹਨਾਂ ਦੇ ਹੋ ਗਈ। ਅੱਜ ਕਹਿੰਦਾ ਜੀ ਇੱਕ ਖਾਸ meeting ਰੱਖੀ ਗਈ ਆ। ਖਾਸ meeting ਰੱਖੀ ਆ, ਕਹਿੰਦਾ ਵੀ ਤਿੰਨ ਫੈਮਲੀਆਂ, ਇੱਕ ਤਾਂ ਕਹਿੰਦਾ ਸਾਡੀ ਫੈਮਿਲੀ ਆ, ਦੋ ਕਹਿੰਦਾ ਕਿ ਮੇਰੀਆਂ ਭੈਣਾਂ ਆਈਆਂ, ਤੀਜੀ ਭੈਣ ਕਿੱਥੇ ਆ? ਇਹਦੀਆਂ ਤਿੰਨ ਭੈਣਾਂ, ਤੀਜੀ ਭੈਣ ਨਹੀਂ ਆਉਂਦੀ ਵਲੌਗ ਦੇ ਵਿੱਚ। ਜਦੋਂ ਜੈਸਮੀਨ ਦੇ ਹਸਪੀਟਲ ਦੇ ਵਿੱਚ ਲੜਕੀ ਹੋਈ ਆ, ਉਦੋਂ ਉਹ ਆਈ ਆ, ਉਹ ਮਾੜਾ ਮੋਟਾ ਜਿਹਾ ਵੀਡੀਓ ਚ ਆਈ ਆ, ਬਾਹਲਾ ਉਹ ਵੀ ਨਹੀਂ ਆਈ।
ਠੀਕ ਆ, ਹੋ ਸਕਦਾ ਉਹਦੇ ਸਹੁਰੇ ਕੰਜਰਖਾਨਾ ਕਰਨ ਨੂੰ ਅਲਾਉ ਨਹੀਂ ਕਰਦੇ ਹੋਣੇ, ਦੂਜੀਆਂ ਤਾਂ ਕੰਜਰਖਾਨਾ ਬਰਾਬਰ ਹੀ ਕਰਦੀਆਂ। ਇੱਕ ਮੁੱਛਲ ਹੋਇਆ, ਦੋ ਇਹਦੀਆਂ ਭੈਣਾਂ ਹੋਈਆਂ, ਇੱਕ ਇਹਨਾਂ ਦੀ ਕਬੂਤਰੀ ਹੋਈ, ਗਿਆਨ ਦੇਵੀ ਹੋਈ, ਤੇ ਦੂਜੇ ਉਹਨਾਂ ਦਾ ਤਾਂ ਕੰਜਰਾਂ ਦਾ, ਦੂਜਿਆਂ ਦਾ ਤਾਂ ਆਪਾਂ ਨੂੰ ਪਤਾ ਹੀ ਆ, ਜੈਸਮੀਨ ਦੇ ਪੇਕਿਆਂ ਦਾ ਤੇ ਜੈਸਮੀਨ ਦਾ ਵੀ ਕੀ ਕੀ ਲੱਛਣ ਆ। ਇਹਨਾਂ ਚੋਂ ਬਸ ਇਹੀ ਜ਼ਿਆਦਾ ਕੰਜਰਖਾਨਾ ਕਰਦੇ ਆ। ਜਿਹੜਾ ਉਹ ਬੁੱਤ ਜਿਹਾ ਬਿਠਾਈ ਬੈਠੇ ਅੱਜ ਤੁਹਾਨੂੰ ਦਿਖਾਉਣੇ ਆ ਆਪਾਂ, ਉਹਨੂੰ ਵੀ ਬਸ ਇੱਕ ਲੋਕ ਲੱਜੋਂ ਜੇ ਲਿਆ ਕੇ ਬਿਠਾ ਲੈਂਦੇ ਆ, ਤੇ ਭਰਾ ਤਾਂ ਇਹਦਾ ਜਮਾਂ ਹੀ ਨਹੀਂ ਆਉਂਦਾ ਮੁੱਛਲ ਦਾ। ਜੇ ਉਹ ਕਿਤੇ ਆਇਆ ਵੀ ਆ ਮਾੜੀ ਮੋਟੀ ਵੀਡੀਓ ਦੇ ਵਿੱਚ, ਉਹਨੇ ਕੋਈ ਗੱਲਬਾਤ ਨਹੀਂ ਕਰੀ। ਇਹ ਬਸ ਸਤਿ ਸ੍ਰੀ ਅਕਾਲ ਕਹਿੰਦਾ, ਛਿੱਤਰਾਂ ਤੋਂ ਇਹ ਵੀ ਡਰਦਾ, ਉਹਨੂੰ ਬਾਹਲਾ ਨਹੀਂ ਕਹਿੰਦਾ ਗਾ, ਆਪਾਂ ਦੇਖਿਆ ਹੀ ਹੋਇਆ। ਉਹ ਕਿਸੇ ਵੀ ਵਲੌਗ ਦੇ ਵਿੱਚ ਆਪਦਾ ਹਿੱਸਾਦਾਰੀ ਨਹੀਂ ਦਿੰਦਾ। ਉਹਨੂੰ ਹੈਗਾ ਵਾਹੀ ਦਾ ਤੇ ਫਸਲ ਦਾ, ਪਸ਼ੂਆਂ ਦਾ ਕੰਮ, ਇਹਨੂੰ ਹੈਗਾ ਕੰਜਰਖਾਨੇ ਦਾ ਕੰਮ। ਜਿਹੜਾ ਇਹ ਛੱਡਿਆ ਹੋਇਆ, ਇਹ ਛੱਡਿਆ ਜਨਾਨੀਆਂ ਵਿਖਾਉਣ ਨੂੰ, ਇਹ ਜਨਾਨੀਆਂ ਵਿਖਾਊ ਮਹਿਕਮਾ, ਕਿਉਂਕਿ ਇਹਨੇ ਸ਼ਰਮ ਲਾਹੀ ਹੋਈ ਆ, ਇਹਨੂੰ ਸ਼ਰਮ ਹੈ ਨੀ ਗੀ। ਅੱਜ ਕਹਿੰਦਾ ਜੀ ਅਸੀਂ ਬੈਠੇ ਆ ਤਿੰਨ ਫੈਮਲੀਆਂ, ਕੋਈ ਖਾਸ ਵਜ੍ਹਾ ਕਰਕੇ ਆਖੇ ਤਿੰਨ ਫੈਮਲੀਆਂ ਇਕੱਠੀਆਂ ਹੋਈਆਂ, ਕੋਈ meeting ਰੱਖੀ ਆ ਕਹਿੰਦਾ ਅਸੀਂ ਖਾਸ। ਆਪਾਂ ਉਹ ਵੀ meeting ਵੇਖ ਲੈਂਦੇ ਆ ਵੀ ਕਿਹੋ ਜਿਹੀ meeting ਰੱਖੀ ਆ, ਤੁਹਾਨੂੰ ਮਿਲਾਉਣੇ ਆ ਇਹਨਾਂ ਦੀਆਂ ਫੈਮਲੀਆਂ ਦੇ ਨਾਲ। ਇਹਨਾਂ ਦਾ ਇੱਕ ਕੱਟੇ ਮੱਝ ਵੇਚਣ ਵਾਲਾ ਬੈਠਾ ਵਪਾਰੀ ਆ ਜਵਾਈ, ਤੇ ਉਹ ਦੂਜਾ ਨਹੀਂ ਬੋਲਦਾ, ਉਹ ਬਹੁਤ ਘੱਟ ਬੋਲਦਾ, ਤੁਸੀਂ ਆਪ ਹੀ ਵੇਖ ਲਿਓ। ਆਜੋ ਜੁੜੇ ਰਹੋ ਜੇ ਵੀਡੀਓ ਦੇ ਨਾਲ, ਤੁਹਾਨੂੰ ਵੀ ਵਿਖਾ ਦਿੰਨੇ ਆ ਵੀ ਕਿਵੇਂ ਇਹਨਾਂ ਦੀ meeting ਆ, ਕੀ ਇਹ meeting ਦੇ ਵਿੱਚ ਕਰਦੇ ਆ। ਆਜੋ।
ਰੱਖੀ ਹੈ ਜੀ ਘਰੇ meeting, ਘਰਾਂ ਰੱਖੀ ਹੈ ਕਿਸੇ ਕਾਰਨ ਕਰਕੇ, ਸਪੈਸ਼ਲ ਕਾਰਨ ਕਰਕੇ। ਉਹ ਕਾਰਨ ਹੈਗਾ ਭਾਈ ਹੁਣ ਹਰਗੁਣ ਦਾ ਅਸੀਂ ਲੈ ਕੇ ਜਾਣਾ ਘੀ ਰਲਾ ਕੇ, ਹੈਨਾ। ਸੋ ਵੀ ਕੀ ਕੀ ਲੈ ਕੇ ਜਾਣਾ, ਕੀ ਕੀ ਲੈ ਕੇ ਆਉਣਾ ਰੋਪੜ ਤੋਂ, ਹੈ ਸੂਟ ਸਾਟ ਜੋ ਵੀ ਹੈਗਾ ਸਿਸਟਮ ਸਾਰਾ ਭਾਈ, ਕੱਪੜੇ ਦਾ ਦੇਣ ਲੈਣ, ਜੋ ਵੀ ਕੋਈ ਗਹਿਣਾ ਗੱਟਾ, ਹਨਾ।
ਇਹ ਕਹਿੰਦਾ ਜੀ ਅਸੀਂ ਅੱਜ meeting ਰੱਖੀ ਆ, ਹਰਗੁਣ ਲਈ ਲੈ ਕੇ ਜਾਣਾ ਘੀ, ਤੁਸੀਂ ਵੇਖ ਹੀ ਲਿਆ। ਅੱਗੇ ਜੈਸਮੀਨ ਨੂੰ ਥੋੜਾ ਘੀ ਉਹਨਾਂ ਨੇ ਦਿੱਤਾ ਹੋਊਗਾ, ਤਿੰਨ ਵਾਰੀ ਤਾਂ ਮੈਨੂੰ ਲੱਗਦਾ ਉਹਨਾਂ ਨੇ ਰਲਾਤਾ, ਪਿੱਛੇ ਜੇ ਕਿੱਲੋ ਕੁ ਦੀ ਉਹਨਾਂ ਨੇ ਇੱਕ ਵਾਰੀ ਹੋਰ ਰਲਾ ਕੇ ਦਿੱਤੀ ਸੀਗੀ, ਉਹ ਕਹਿੰਦੇ ਅਸੀਂ ਪਹਿਲਾਂ ਵੀ ਦਿੱਤਾ ਹੈਗਾ, ਹਜੇ ਇਹਨੇ ਵੀ ਦੇਣਾ। ਉਹ ਬਾਜ਼ਾਰ ਦੇ ਵਿੱਚ ਤਾਂ ਉਹ ਲੱਗ ਗਈ ਆ ਹੁਣ ਤੁਰਨ ਫਿਰਨ, ਉਹ ਤਾਂ ਐਂ ਤੁਰਦੀ ਸੀ ਜਿਵੇਂ ਉਹਦੀਆਂ ਲੱਤਾਂ ਦੇ ਵਿੱਚ ਸਰੀਆ ਡਾਇਆ ਹੁੰਦਾ, ਆਪਾਂ ਪਿਛਲੇ ਵਲੋਗਾਂ 'ਚ ਦੇਖ ਲਿਆ। ਉਹ ਦੋ ਤਿੰਨ ਵਾਰੀ ਰੋਪੜ ਜਾ ਆਈ ਆ ਹੁਣ। ਹੁਣ ਇਹ ਲੈ ਕੇ ਜਾਣਗੇ ਘੀ, ਇਹਨਾਂ ਨੇ ਤਾਂ ਇਹ ਫੈਮਲੀਆਂ ਇਕੱਠੀਆਂ ਕੀਤੀਆਂ। ਉਹ ਦੇਖ ਲਿਆ ਹੁਣ ਇਹਦਾ ਪਿਓ ਵੀ ਕਿਵੇਂ ਪੁਤਲਾ ਜਿਹਾ ਬਣਾ ਕੇ ਬਿਠਾਇਆ, ਉਹ ਬੋਲਦਾ ਨਹੀਂ, ਪੁੱਛਦਾ ਇਹ ਗਿਆਨ ਦੇਵੀ ਨੂੰ ਹੀ ਆ ਸਾਰਾ ਕੁਛ ਵੀ ਕੀ ਕੀ ਕਰਨਾ। ਗਿਆਨ ਦੇਵੀ ਕਹਿੰਦੀ ਆ ਭਾਈ ਆਪਾਂ ਆਖੇ ਲੈ ਕੇ ਜਾਣਾ ਘੀ, ਨਾਲ ਆਖੇ ਲੀੜਾ ਕੱਪੜਾ ਹੁੰਦਾ, ਨਾਲ ਕੋਈ ਗਹਿਣਾ ਗੱਟਾ ਹੁੰਦਾ।
ਹੁਣ ਇਹ ਗਹਿਣਾ ਗੱਟਾ ਬਣਾ ਕੇ ਲੈ ਕੇ ਜਾਣਗੇ। ਉਹਨਾਂ ਨੇ ਤਾਂ ਛੇਤੀ ਛੇਤੀ ਬਣਾ ਲਿਆ, ਉਹਦੇ ਚਾਂਦੀ ਨਹੀਂ ਖਰੀਦੀ, ਉਹਨਾਂ ਨੇ ਵਲੌਗ ਸੋਨੇ ਦਾ ਪਾਇਆ ਸੀ ਤੇ ਨਿਕਲੀ ਚਾਂਦੀ ਆ। ਸੁਨਿਆਰੇ ਕੋਲੇ ਪੰਦਰਾਂ ਵੀਹ ਮਿੰਟ ਉਹਨੇ ਵੀ ਬਕਵਾਸ ਛੋਟੇ ਭੌਂਕੇ ਨੇ ਬਹੁਤ ਕਰਿਆ ਸੀ ਤੇ ਖਰੀਦੀ ਇਹਨਾਂ ਨੇ ਚਾਂਦੀ ਸੀ, ਰੇਟ ਇਹ ਸੋਨੇ ਦਾ ਪੁੱਛਦਾ ਸੀ। ਲੋਕ ਇਹਨਾਂ ਦੇ ਮੂੰਹ ਅੰਨੀ ਦੇਖਦੇ ਸੀ ਵੀ ਇਹ ਕੀ ਕੰਜਰਖਾਨਾ ਕਰਦੇ ਆ। ਜੇ ਇਹਨਾਂ ਨੇ ਕੋਈ ਇੱਕ ਅੱਧਾ ਦੋ ਢਾਈ ਸੌ ਵਾਲਾ ਸੂਟ ਲੈਣਾ ਹੁੰਦਾ, ਇਹ ਉਹਦਾ ਵੀ ਵਲੌਗ ਬਣਾ ਲੈਂਦੇ ਆ। ਇਹਨਾਂ ਦਾ ਤਾਂ ਆਹ ਹੀ ਕੰਜਰਖਾਨਾ ਚੱਲਦਾ। ਉਹਨਾਂ ਨੇ ਲੀੜੇ ਲੱਤੇ ਵੀ ਮੇਰੇ ਹਿਸਾਬ ਨਾਲ ਜਿਹੜੇ ਲੈਣੇ ਸੀ ਲੈ ਲਏ ਆ ਤੇ ਇਹ ਚਾਂਦੀ ਚੁੰਦੀ ਵੀ ਲੈ ਲਈ ਆ ਜਿਹੜੀ ਲੈਣੀ। ਉਹਨਾਂ ਨੂੰ ਤਾਂ ਆਏਂ ਆ ਵੀ ਛੇਤੀ ਲੈ ਜਾਣ। ਮੈਨੂੰ ਇਹ ਲੱਗਦਾ ਵੀ ਜਿੱਦੇ ਇਹ ਘੀ ਲੈ ਕੇ ਗਏ ਉਹਨੂੰ ਨਾਲ ਹੀ ਲਿਆਉਣਗੇ, ਇਹਨਾਂ ਨੂੰ ਪਈ ਜਾਂਦਾ ਘਾਟਾ ਬਹੁਤ। ਉਹ ਹੁਣ ਸਿਹਤ ਪੱਖੋਂ ਜਮਾਂ ਸਹੀ ਹੋ ਗਈ ਆ, ਜਿਵੇਂ ਉਹਦਾ ਵਜਨ ਆ ਨਾ, ਉਹ ਤੁਰਨਾ ਬਹੁਤ ਮੁਸ਼ਕਲ ਆ, ਕੰਮ ਤਾਂ ਉਹ ਤੋਂ ਕਾਹਦਾ ਹੋਣਾ। ਉਦੋਂ ਤਾਂ ਮੇਰੇ ਹਿਸਾਬ ਨਾਲ ਉਹਦੀ ਕੁੜੀ ਨਹੀਂ ਸਾਂਭੀ ਜਾਣੀ, ਗਿਆਨ ਦੀ ਦੇਵੀ ਕੋਈ ਸਾਂਭੂਗੀ। ਅੱਗੇ ਗਿਆਨ ਦੀ ਦੇਵੀ ਦੋ ਸਾਂਭਦੀ ਆ ਤੇ ਹੁਣ ਤੀਜੀ ਉਹ ਸਾਂਭੂਗੀ। ਇਹ ਖੱਚਾਂ ਭੋਰਨਗੇ ਜਦੋਂ ਉਹ ਆ ਗਈ। ਉਹ ਤਾਂ ਬੇਅਕਲੀ ਦੇ ਜਿਹੜੀ ਮੂੰਹ 'ਚ ਗੱਲ ਆਉਂਦੀ ਆ ਉਹਨੇ ਉਹੀ ਛੱਡ ਦੇਣੀ ਆ। ਉਹਨੂੰ ਇਹ ਨਹੀਂ ਪਤਾ ਵੀ ਕੌਣ ਸੁਣੂਗਾ ਮੇਰੀ ਗੱਲ, ਕੌਣ ਨਹੀਂ ਸੁਣੂਗਾ, ਉਹਨੇ ਤਾਂ ਕੱਢ ਦੇਣੀ ਆ, ਭੜਾਸ ਦੇਣੀ। ਨਾ ਇਹਨਾਂ ਦੀ ਕਬੂਤਰੀ ਨੂੰ ਪਤਾ, ਨਾ ਉਹਨੂੰ ਪਤਾ ਹੈਗਾ ਮੱਝ ਨੂੰ। ਤੇ ਮੁੱਛਲ ਨੂੰ ਤਾਂ ਪਤਾ ਹੀ ਕਾਹਦਾ ਨਾ, ਇਹਦਾ ਬੇਸੁਰਾ ਹੈਗਾ, ਇਹਦਾ ਬਸ ਇੱਕ ਕੈਮਰਾ ਚੱਕ ਲੈਂਦਾ ਤੇ ਵੀਡੀਓ ਬਣਾਉਣ ਲੱਗ ਜਾਂਦਾ। ਇਹ ਕਹਿੰਦੇ ਜੀ ਗਹਿਣਾ ਗੱਟਾ ਲੈਣਾ ਤੇ ਕੱਪੜੇ ਲੈਣੇ ਆ। ਮੇਰੇ ਹਿਸਾਬ ਤਾਂ ਮੈਨੂੰ ਲੱਗਦਾ ਨਹੀਂ ਵੀ ਉਹਦੇ ਜੈਸਮੀਨ ਦੇ ਸੂਟ ਪੂਰਾ ਆ ਜਾਊਗਾ। ਕੋਈ ਮਾੜੇ ਮੋਟੇ ਦੇ ਗਿਆਨ ਦੀ ਦੇਵੀ ਕੋਲੇ ਪਏ ਹੋਣੇ ਪੇਟੀ 'ਚ, ਉਹੀ ਕੱਢ ਕੇ ਮੱਥਾ ਡੰਮ ਦੇਵੇ। ਜੰਮੀ ਤਾਂ ਉਹਨੇ ਕੁੜੀ ਆ ਤਾਂ ਮੁੰਡਾ ਭਾਲਦੀ ਸੀਗੀ, ਫੇਰ ਜੇ ਮੁੰਡਾ ਹੁੰਦਾ ਫੇਰ ਤਾਂ ਇਹ ਭੱਜ ਭੱਜ ਕੇ ਸ਼ਾਪਿੰਗ ਕਰਦੀ। ਉਹ ਫੇਰ ਕਹਿੰਦੀ ਆ ਕਿ ਗਹਿਣਾ ਗੱਟਾ ਲੈਣਾ। ਉਹ ਕਹਿੰਦਾ ਕੀ ਲੈਣਾ? ਕਹਿੰਦੀ ਆ ਕਿ ਚਾਂਦੀ ਲੈਣੀ ਆ। ਇਹ ਚਾਂਦੀ ਪਾ ਦੇ ਬਹੁਤ ਇਹਦੀ ਔਕਾਤ ਹੈਗੀ ਸੋਨਾ ਖਰੀਦਣ ਦੀ। ਹਾਂ, ਜੇ ਮੁੰਡਾ ਹੋ ਜਾਂਦਾ ਫੇਰ ਫੇਰ ਇਹ ਸਿਉਣਾ ਵੀ ਹੋ ਸਕਦਾ ਪਾ ਦਿੰਦੀ, ਪਰ ਹੁਣ ਇਹ ਸਿਉਣਾ ਨਹੀਂ ਪਾਉਂਦੀ। ਇਹ ਤਾਂ ਚਾਂਦੀ ਪਾਊਗੀ, ਮਾੜੇ ਮੋਟੇ ਸਗਲੇ ਵਗੈਰਾ ਲੈ ਜੂਗੀ, ਹੋਰ ਇਹਨੇ ਕੀ ਲੈ ਕੇ ਜਾਣਾ। ਜੇ ਪੇਟੀ 'ਚ ਤੇਰੇ ਕੋਲੇ ਹੈ ਨਹੀਂ ਤਰੂਟੇ ਦੋ, ਤਾਂ ਤੂੰ ਕੰਬਲ ਕੁੰਬਲ ਪਸ਼ੂਆਂ ਵਾਲੇ ਤੁਹਾਡੇ ਕੋਲੇ ਪਏ ਹੋਣੇ ਆ, ਉਹੀ ਉਹਨੂੰ ਦੇ ਦੋ, ਬਲੇਟਾ ਮਾਰ ਲੂਗੀ। ਸੂਟ ਉਹਦੇ ਕਾਹਦੇ ਪੂਰੇ ਆਉਣੇ ਆ? ਐਡਾ ਉਹਦਾ ਸਰੀਰ ਹੋਇਆ ਪਿਆ, ਮੈਨੂੰ ਤਾਂ ਲੱਗਦਾ ਨਹੀਂ ਉਹਦਾ ਸੂਟ ਸਟਿਚ ਹੋ ਜਾਊਗਾ, ਉਹਦਾ ਕੰਬਲ ਹੀ ਲੋਟ ਆਊਗਾ ਮੇਰੇ ਹਿਸਾਬ ਨਾਲ। ਬਾਕੀ ਜਿਹੜੇ ਮੇਰੇ ਭੈਣ ਭਰਾ ਵੀਡੀਓ ਵੇਖਣਗੇ ਉਹ ਮੈਨੂੰ ਕਮੈਂਟ ਕਰਕੇ ਦੱਸ ਦੇਣ ਵੀ ਇਹਦੇ ਸੂਟ ਆ ਜਾਊਗਾ ਕਿ ਇਹਦੇ ਕੰਬਲ ਕੋਟੀ ਆਊਗਾ। ਮੈਨੂੰ ਤਾਂ ਲੱਗਦਾ ਵੀ ਇਹਨੂੰ ਕੰਬਲ ਹੀ ਦੇਣ 'ਚ ਫਾਇਦਾ ਹੈਗਾ, ਵੀ ਉਹਦੀ ਬੁੱਕਲ ਬੱਕਲ ਮਾਰ ਲਿਆ ਕਰੂਗੀ, ਨਹੀਂ ਉਹ ਸਵਾ ਕੇ ਪਾ ਲੂਗੀ, ਉਹ ਖੁੱਲ੍ਹਾ ਹੁੰਦਾ, ਸੂਟ ਨਹੀਂ ਇਹਦੇ ਆਉਣਾ। ਅੱਗੇ ਤੁਸੀਂ ਵੀ ਦੱਸ ਦਿਓ, ਤੁਹਾਡੇ ਵਿਚਾਰ ਲੈ ਲਾਂਗੇ ਵੀ ਤੁਹਾਡੀ ਕੀ ਸਲਾਹ, ਵੀ ਕੰਬਲ ਚਾਹੀਦੇ ਕਿ ਇਹਨੂੰ ਸੂਟ ਚਾਹੀਦਾ। ਸੂਟ ਤਾਂ ਉਹਦੇ ਬੇਅਕਲੀ ਦੇ ਅੱਗੇ ਹੀ ਸੂਗਲੇ ਜੇ ਪਾਏ ਹੁੰਦੇ, ਮੈਂ ਤਾਂ ਚੱਜ ਦਾ ਸੂਟ ਪਾਇਆ ਵੇਖਿਆ ਨਾ ਉਹਦੀ ਚੱਜ ਦਾ ਸੂਟ ਪਾਉਣ ਦੀ ਔਕਾਤ ਹੈਗੀ ਆ। ਪਿਛਲੀ ਵੀਡੀਓ 'ਚ ਮੈਂ ਦੇਖਿਆ ਉਹ ਸੂਟ ਲੈਣ ਗਈ, ਕਹਿੰਦੀ ਆ ਕਿ ਨੌ ਸੌ ਹਜ਼ਾਰ ਵਾਲਾ ਦਿਖਾ ਦੇ। ਵੀਡੀਓ ਦੇ ਵਿੱਚ ਹੀ ਨੌ ਸੌ ਹਜ਼ਾਰ ਵਾਲਾ ਆਖਿਆ, ਲੈ ਕੇ ਤਾਂ ਢਾਈ ਸੌ ਵਾਲਾ ਹੀ ਗਈ ਹੋਊਗੀ। ਵੀਡੀਓ ਵਿੱਚ ਤਾਂ ਸੂਟ ਇਹਨੇ ਖਰੀਦਿਆ ਨਹੀਂ। ਆਪਾਂ ਸਾਰੀ ਵੀਡੀਓ ਦੇਖ ਲਈ ਸੀ, ਸੂਟ ਇਹਨੇ ਇੱਕ ਵੀ ਨਹੀਂ ਖਰੀਦਿਆ। ਚਲੋ ਜੀ, ਅੱਗੇ ਵੇਖਦੇ ਹਾਂ ਹੁਣ ਵੀ ਚਾਂਦੀ ਚੁੰਦੀ ਦਾ ਕਹਿੰਦੇ ਆਪਾਂ ਲੈਣੀ ਆ, ਰੋਪੜ ਨੂੰ ਜਾਣਾ ਪੈਣਾ ਜੀ, ਫਿਰ ਦੇਖਦੇ ਆ ਫਲਾਨਾ ਧੀਕੜਾ ਸਮਾਨ ਲੈਣਾ ਹੈਗਾ। ਹੁਣ ਅੱਗੇ ਸਟੈਪ ਦੇਖਦੇ ਆ ਆਪਾਂ ਵੀ ਵੀਡੀਓ ਦੇ ਵਿੱਚ ਹੋਰ ਕੀ ਗਿਆਨ ਦਿੰਦੇ, ਕੋਈ ਇਹਨਾਂ ਨੂੰ ਰਿਸ਼ਤੇਦਾਰ ਜਿਹੜੇ ਸੱਦੇ ਚਾਹ ਪਾਣੀ ਪਿਆਉਂਦੇ ਆ ਕਿ ਕੰਜਰਖਾਨਾ ਕਰਕੇ ਹੀ ਮੋੜਦੇ ਆ। ਜੁੜੇ ਰਹੋ ਵੀਡੀਓ ਦੇ ਨਾਲ ਅੱਜ।
ਆ ਉਹ ਸ਼ਾਪਿੰਗ ਵਾਲੇ ਉਹ ਆਣੇ ਆ ਭਾਈ ਵੀ ਜਾਂ ਵੇ ਘੀ ਰਲਾਉਣਾ ਸ਼ਾਪਿੰਗ ਕਰਨੀ।
ਮੈਂ ਕਹਿੰਦਾ ਕੁੜੀ ਦੇ ਕੱਪੜੇ ਚੰਡੀਗੜ੍ਹ ਦੇ ਜਾ ਕੇ ਲਿਆ ਜਾਂ ਬਾਈ ਜੀ ਹੁੰਦੀਆਂ।
ਨਾ ਨਾ, ਇਹ ਉਹ ਕਿਤੇ ਲੈ ਜਾਵੇ।
ਨਹੀਂ, ਇੱਥੇ ਦੇ ਲੈ।
ਵਧੀਆ ਮਿਲਦੇ ਕੱਪੜੇ ਉੱਥੇ।
ਨਹੀਂ, ਆਹ ਮਾਲ ਚੋਂ ਕੱਪੜੇ ਬਹੁਤ ਵਧੀਆ ਮਿਲਦੇ,
ਜਿਹੜਾ ਇੱਧਰਲਾ ਮਾਲ ਕਿਹੜਾ ਹੈ?
ਨਾਲੇ ਵਧੀਆ ਵੈਰਾਈਟੀ ਹੈ ਜੀ। ਬੀ ਬੀ ਟੂ ਮਾਲ ਤੇ ਹੁੰਦੇ।
ਟੌਪ ਦੇ ਕੱਪੜੇ ਐਨ। ਨਾਲੇ ਅਸੀਂ ਹੁਣ ਦੇਖ ਲਓ ਕੱਦੇ ਵਰਤਦੇ ਆ ਇਹਦੇ ਆਪਣਾ ਨੂਰ ਦੇ।
ਮਨਕੀਰਤ ਦੇ ਨੂਰ ਦੇ ਵੀ ਉਹੀ ਵਰਤ ਹੋਏ।
ਨੂਰ ਦੇ, ਹਾਂ, ਨੂਰ ਦੇ ਕੱਦੇ ਵਰਤਦੇ ਬਹੁਤ।
ਕਦੀ ਰੰਗ।
ਇਹਨਾਂ ਦਾ ਪ੍ਰਾਹੁਣਾ ਕਹਿੰਦਾ ਕਿ ਕੱਪੜੇ ਆਪਾਂ ਚੰਡੀਗੜ੍ਹੋਂ ਲੈ ਲਗੇ। ਇਹ ਕਹੀ ਜਾਂਦਾ ਮੁੱਛਲ ਕਿ ਹਰਗੁਣ ਦੇ ਕੱਪੜੇ ਲੈਣੇ ਆ, ਉਹਦੀ ਸ਼ਾਪਿੰਗ ਕਰਨੀ ਆਪਾਂ ਮਾਲ ਚੋਂ। ਕੇ ਉਹ ਕਹਿੰਦਾ ਮੈਂ ਤਾਂ ਸਲਾਹ ਦਿੰਦਾ ਵੀ ਚੰਡੀਗੜ੍ਹੋਂ ਲੈ ਲਗੇ। ਚੰਡੀਗੜ੍ਹ ਵਾਲੀ ਇਹਦੀ ਔਕਾਤ ਹੈ ਨਹੀਂ ਕਿ ਕਿੱਥੋਂ ਚੰਡੀਗੜ੍ਹ 'ਚ ਇਹ ਕੱਪੜੇ ਲੈ ਲੂਗਾ। ਇਹਦਾ ਬਸ ਇੱਥੋਂ ਹੀ ਲਊਗਾ। ਮਾਲ ਦਾ ਤੇ ਇਹਦਾ ਨਾਂ ਹੈਗਾ, ਇਹਨੇ ਛੋਟੀ ਮੋਟੀ ਸ਼ਾਪ ਤੋਂ ਲੈਣੇ, ਅੱਵਲ ਤਾਂ ਸੇਲ ਤੋਂ ਲਊਗਾ ਇਹ। ਚੰਡੀਗੜ੍ਹੋਂ ਨਾ ਇਹ ਹੋਰ ਕੁਛ ਲੈ ਲੂਗਾ। ਇਹਦੇ ਤਾਂ ਉਹੀ ਗੱਲ, ਰੰਗ ਉੱਡ ਗਿਆ ਜਦੋਂ ਉਹਨੇ ਕਿਹਾ ਵੀ ਆਪਾਂ ਚੰਡੀਗੜ੍ਹੋਂ ਲੈਣੇ ਆ। ਇਹਨੇ ਕਿਹਾ ਵੀ ਇਹ ਵੀ ਕੰਮ ਖਰਾਬ ਹੋ ਗਿਆ, ਉੱਤੋਂ ਵੀਡੀਓ ਬਣੀ ਜਾਂਦੀ ਆ, ਉੱਤੋਂ ਇਹ ਚੰਡੀਗੜ੍ਹ ਦਾ ਨਾਂ ਲਈ ਜਾਂਦਾ ਵੀ ਮੇਰੀ ਤਾਂ ਬੇਇੱਜ਼ਤੀ ਹੋ ਜਾਣੀ ਆ। ਇਹਨੇ ਤਾਂ ਬਸ ਸੇਲ ਤੋਂ ਕੱਪੜੇ ਲੈਣੇ ਆ। ਉਹ ਮੱਝ ਲਈ ਵੀ ਸੇਲ ਤੋਂ ਲੈਣਗੇ ਤੇ ਕੁੜੀ ਲਈ ਵੀ ਸੇਲ ਤੋਂ ਲੈਣਗੇ, ਕਿਉਂਕਿ ਇਹ ਤਾਂ ਕੁੜੀ ਜੰਮੀ ਤੇ ਖੁਸ਼ ਨਹੀਂ ਹੋਏ ਸੀਗੇ। ਕੱਪੜੇ ਇਹਨਾਂ ਨੇ ਕਾਹਦੇ ਹੁਣ ਖੁਸ਼ ਹੋ ਕੇ ਲੈਣੇ ਆ? ਜਦੋਂ ਇਹਨਾਂ ਨੇ ਉਹਨੂੰ ਪਾਉਣੀ ਵੀ ਚਾਂਦੀ ਆ ਮਾੜੀ ਮੋੜ ਚੀਜ਼, ਤੇ ਉਹੋ ਜਿਹੇ ਇਹਨਾਂ ਨੇ ਕੱਪੜੇ ਖਰੀਦਣੇ ਆ ਜਵਾਕੜੀ ਲਈ। ਕਿੰਨੇ ਇਹਨਾਂ ਨੇ ਉਹਦੇ ਨਾਂ ਤੇ, ਹਰਗੁਣ ਦੇ ਵਿਚਾਰੀ ਦੇ ਨਾਂ ਤੇ ਵਿਊ ਲੈ ਲਏ ਆ। ਵੀ ਜੇ ਆਪਾਂ ਚੱਲ ਚੰਡੀਗੜ੍ਹੋਂ ਸ਼ਾਪਿੰਗ ਕਰ ਲਾਂਗੇ, ਕੋਈ ਵੱਡੀ ਗੱਲ ਹੈ ਨੀ ਗੀ। ਕਿੰਨੇ ਵਲੌਗ ਇਹਦੇ ਚੱਲੇ ਆ, ਹਰਗੁਣ ਦਾ ਕੰਟੈਂਟ ਹਰ ਇੱਕ ਵਲੌਗ ਤੇ ਬਣਿਆ ਨਾ, ਪਰ ਨਾ ਜੀ, ਇਹ ਕਹਿੰਦਾ ਵੀ ਇੱਥੋਂ ਹੀ ਲੈਣੇ ਆ ਆਪਾਂ ਕੱਪੜੇ। ਇਹਦੀ ਔਕਾਤ ਕੂਤ ਹੈ ਨੀ ਗੀ ਵੀ ਚੰਡੀਗੜ੍ਹੋਂ ਲੈ ਲੂਗਾ। ਐਵੇਂ ਉਹ ਪ੍ਰਾਹੁਣਾ ਕਹੀ ਜਾਂਦਾ ਹੈਗਾ ਤੇ ਇਹ ਵਿਚਾਰੇ ਦੀ ਬੇਇੱਜ਼ਤੀ ਜੀ ਹੋ ਗਈ, ਟੈਕੇ ਜੇ ਬਹਿ ਗਿਆ ਹੁਣ ਇਹ। ਆਪਾਂ ਵੇ ਕਹਿੰਦਾ ਸਾਡੇ ਤਾਂ ਹੁਣ ਵਲੌਗ ਜੀ ਸ਼ਾਪਿੰਗ ਦੇ ਹੀ ਆਉਣੇ ਆ। ਸ਼ਾਪਿੰਗ ਨੂੰ ਤੂੰ ਕੀ ਛਿੱਕੂ ਖਰੀਦਣਾ? ਇਹੋ ਜਿਹੀ ਚਾਰ ਲੈ ਜਾਏਗਾ ਤਰੂਟੇ, ਉਹ ਜੇ ਤਾਂ ਗਿਆਨ ਦੇਵੀ ਕੋਲੇ ਪੇਟੀ 'ਚ ਪਏ ਹੋਣੇ ਆ, ਉਹੀ ਚੱਕ ਕੇ ਤੁਸੀਂ ਲਾ ਦਿਓ। ਖਰੀਦਣ ਨੂੰ ਤੂੰ ਐਵੇਂ ਪੱਜ ਬਣਾਉਣਾ ਹੈਗਾ, ਵੀਡੀਓ ਬਣਾ ਕੇ ਪਾ ਦਿਆ ਕਰੇਗਾ ਜੀ ਅੱਜ ਅਸੀਂ ਉਹ ਖਰੀਦ ਲਿਆ, ਅੱਜ ਅਸੀਂ ਉਹ ਖਰੀਦ ਲਿਆ। ਖਰੀਦਣਾ ਖਰੂਦਣਾ ਕੱਖ ਨਹੀਂ ਇਹਨੇ, ਇਹਨੇ ਤਾਂ ਬਸ ਊਂ ਵਲੌਗ ਹੀ ਖਿੱਚਣੇ ਆ। ਜੇ ਖਰੀਦੂਗਾ ਤਾਂ ਕੁਛ ਆਪਾਂ ਨੂੰ ਦਿਸੂਗਾ ਵੀ ਚਾਰ ਲਿਫਾਫੇ ਵੀ ਬੰਦੇ ਕੋਲੇ ਹੁੰਦੇ ਆ ਵੀ ਅਸੀਂ ਸ਼ਾਪਿੰਗ ਕੀਤੀ ਆ। ਸ਼ਾਪਿੰਗ ਇਹਨੇ ਕਾਹਦੀ ਕਰਨੀ? ਕਾਸੇ ਦੀ ਨਹੀਂ ਕਰਨੀ ਗੀ। ਬਹੁਤ ਸੇਲ ਤੋਂ ਲੈ ਆਉਣਗੇ ਦੋ ਚਾਰ ਸੂਟ ਤੇ ਉਹਦਾ ਮੱਥਾ ਡੰਮ ਦੇਣਗੇ। ਮੈਂ ਤਾਂ ਸਲਾਹ ਇਹਨਾਂ ਨੂੰ ਦਿੱਤੀ ਆ ਵੀ ਉਹ ਕੰਬਲ ਕੁੰਬਲ ਜੇ ਲੈ ਲਓ, ਪਸ਼ੂਆਂ ਵਾਲੇ ਪਏ ਹੋਣੇ, ਉਹੀ ਬੁੱਕਲ ਮਾਰ ਲਿਆ ਕਰੂਗੀ। ਸੂਟ ਉਹਦੇ ਕਿਹੜੇ ਪੂਰੇ ਆਉਣੇ ਆ। ਚਲੋ ਵੇਖਦੇ ਆ ਆਪਾਂ ਵੀ ਇਹ ਸ਼ਾਪਿੰਗ ਸ਼ੂਪਿੰਗ ਕਿਵੇਂ ਕਰਦੇ ਆ, ਕਿਵੇਂ ਨਹੀਂ ਕਰਦੇਗੇ। ਪੰਜੀਰੀ ਪੰਜੂਰੀ ਜੀ ਦੇਣੀ ਆ ਨਾ ਕਹਿੰਦੇ ਅਖੇ, ਘਿਓ ਦੇਣਗੇ ਉਹਨੂੰ ਚੰਗਾ ਤੇ ਫਿਰ ਉਹਨੂੰ ਤਕੜੀ ਕਰਨਗੇ ਘਿਓ ਦੇ ਕੇ, ਫਿਰ ਵਿਊ ਵਿਆਹ ਆਉਣਗੇ ਉਦੋਂ ਬਾਅਦ। ਹੁਣ ਇਹਨਾਂ ਦੇ ਵਲੌਗ ਆਪਾਂ ਵੇਖਾਂਗੇ ਸ਼ਾਪਿੰਗ 'ਚ ਕੀ ਇਹ ਕੈਂਠਾ ਖਰੀਦ ਕੇ ਦਿੰਦੇ ਆ। ਚਲੋ ਠੀਕ ਆ ਜੀ, ਅੱਜ ਲਈ ਇੰਨਾ ਹੀ ਬਹੁਤ ਆ, thank you.